ਸੋ ਅਸੀਂ ਅਕਸਰ O T T platforms ਦਾ ਜ਼ਿਕਰ ਕਰਦੇ ਹਾਂ। O T T platform ਤੇ ਫਿਲਮਾਂ ਦਾ ਇੰਤਜ਼ਾਰ ਤਾਂ ਤੁਸੀਂ ਕਰਦੇ ਹੋ, ਪਰ ਨਾਲ ਦੀ ਨਾਲ most awaited show Bigg Boss ਜਿਹੜਾ ਚੌਵੀ ਅਗਸਤ ਨੂੰ ਉਹ ਟੈਲੀਕਾਸਟ ਹੋ ਜਾਏਗਾ ਟੀਵੀ ਤੇ। ਤੁਸੀਂ ਟੀਵੀ ਦੇ ਨਾਲ ਨਾਲ ਉਸ ਨੂੰ ਲਾਈਵ ਦੇਖ ਸਕਦੇ ਹੋ Jio Hotstar ਤੇ। ਸੋ ਸਾਢੇ ਦਸ ਵਜੇ ਜਿਹੜਾ ਇਹ Bigg Boss ਹੈ ਸ਼ੁਰੂ ਹੋਏਗਾ, ਟੀਵੀ ਤੇ ਆਏਗਾ, ਨਾਲ ਦੀ ਨਾਲ ਤੁਸੀਂ Jio Hotstar ਤੇ ਬਿਲਕੁਲ ਲਾਈਵ ਦੇਖ ਸਕਦੇ ਹੋ, ਕਿਉਂਕਿ ਹੁਣ ਖੇਲ ਸ਼ੁਰੂ ਹੋਣਾ ਹੈ, ਹੁਣ ਰਾਜਨੀਤੀ ਚੱਲੇਗੀ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਸਰਕਾਰ ਚੁਣੀ ਜਾਏਗੀ Bigg Boss ਦੇ ਸ਼ੋਅ ਦੇ ਅੰਦਰ, ਮੈਂਬਰ ਜਿਹੜੇ ਨੇ ਉਹ ਪੋਲਿਟਿਕਸ ਕਰਦੇ ਹੋਏ ਨਜ਼ਰ ਆਉਣਗੇ। ਹੁਣ ਇਹ ਪੋਲਿਟਿਕਸ ਕਿੱਦਾਂ ਦੀ ਹੋਵੇਗੀ, ਇਹਦੇ ਬਾਰੇ ਕੋਈ ਵੀ ਅਪਡੇਟ ਨਹੀਂ ਹੈ, ਕੋਈ ਵੀ ਟੀਜ਼ਰ ਨਹੀਂ ਆਇਆ, ਲੇਕਿਨ ਯੈਸ, ਜਿਹੜੇ ਵੀ ਮੈਂਬਰਸ ਨੇ ਉਹ ਬਹੁਤ ਜ਼ਿਆਦਾ ਸਤਰਕ ਨੇ ਇਸ ਵਾਰ, ਕਿਉਂਕਿ ਇਸ ਵਾਰ ਘਰ ਦੇ ਜਿਹੜੇ ਲੁੱਕਸ ਨੇ ਉਹ ਬਿਲਕੁਲ ਹੀ ਪੋਲੀਟੀਸ਼ੀਅਨਸ ਵਾਲੇ ਬਣਾ ਦਿੱਤੇ ਨੇ। ਔਰ ਕੀ ਇਹਨਾਂ ਦੀਆਂ ਪਰਸਨਲੀ ਲੁੱਕਸ ਤੇ ਵੀ ਕੰਮ ਕੀਤਾ ਜਾਏਗਾ, ਇਹਨਾਂ ਦੀਆਂ ਗੇਮਸ ਜਿਹੜੀਆਂ ਨੇ ਉਹ ਪੋਲਿਟਿਕਸ ਨਾਲ ਰਿਲੇਟਡ ਹੋਣਗੀਆਂ, ਕੀ ਇਹਨਾਂ ਨੂੰ ਕਰੰਟ ਅਫੇਅਰਸ ਦੇ ਬਾਰੇ ਵੀ ਜਿਹੜੀ ਆ ਅਪਡੇਸ਼ਨ ਰੱਖਣੀ ਪਊਗੀ, ਜਿਹੜੇ ਕੰਟੈਸਟੈਂਟਸ ਨੇ ਇਹਨਾਂ ਦੀਆਂ ਐਂਟਰੀਜ਼ ਕਿੱਦਾਂ ਹੁੰਦੀਆਂ ਨੇ, ਕੀ ਇਹ ਸੋਸ਼ਲ ਮੀਡੀਆ ਤੇ ਜ਼ਿਆਦਾ ਸਰਗਰਮ ਸੀ, ਇਹਨਾਂ ਦੀ ਫੈਨ ਫੋਲੋਇੰਗ ਜ਼ਿਆਦਾ ਸੀ ਤਾਂ ਕਰਕੇ ਐਂਟਰ ਹੋਏ ਨੇ, ਜਾਂ ਫਿਰ ਕਰੰਟ ਅਫੇਅਰਸ ਦੀ ਨੌਲੇਜ ਲੈ ਕੇ Bigg Boss ਦੇ ਘਰ ਦੇ ਅੰਦਰ ਗਏ ਨੇ, ਇਸ ਦੇ ਬਾਰੇ ਕੋਈ ਵੀ ਹਜੇ ਅਪਡੇਟ ਨਹੀਂ ਹੈ। ਲੇਕਿਨ ਯੈਸ, ਇਸ ਵਾਰ ਚੌਵੀ ਅਗਸਤ ਨੂੰ ਬਲਾਸਟ ਹੋਏਗਾ, ਕਿਉਂਕਿ ਇਸ ਵਾਰ ਦਾ Bigg Boss ਦਾ ਜਿਹੜਾ ਲੋਗੋ ਵੀ ਹੈ ਉਹ ਵੀ ਬਹੁਤ ਚੀਜ਼ਾਂ ਤੋਂ ਇੰਸਪਾਇਰਡ ਹੈ, ਬਿਲਕੁਲ ਵੱਖਰਾ ਹੈ, ਕਿਉਂਕਿ ਹਮੇਸ਼ਾ ਅਸੀਂ Bigg Boss ਦੇ ਜਿਹੜੇ ਕਲਰਸ ਦੇਖਦੇ ਹਾਂ ਯੈਲੋ ਸਟੋਨ ਦੇ ਵਿੱਚ ਹੁੰਦੇ ਨੇ, ਰਸਟ ਔਰੇਂਜ ਦੇ ਵਿੱਚ, ਲੇਕਿਨ ਇਸ ਵਾਰ ਵਾਈਟ, ਬਲੂ ਔਰ ਹੋਰ ਵੀ ਦੋ ਤਿੰਨ ਕਲਰਸ ਦਾ ਕੰਬੀਨੇਸ਼ਨ ਕਰਕੇ ਜਿਹੜਾ ਇਸ ਦਾ ਲੋਗੋ ਬਣਾਇਆ ਗਿਆ। ਔਰ ਟਰੋਫੀ ਦੇ ਵੀ ਲੋਗੋ ਤੇ same he as it is colours ਹੋਣਗੇ। ਔਰ ਟਰੋਫੀ ਦੀ ਦੌੜ ਦੇ ਵਿੱਚ ਕਿਹੜਾ ਮੈਂਬਰ, ਕਿਹੜਾ ਕੰਟੈਸਟੈਂਟ ਜਿਹੜਾ ਹੈ ਉਹ ਰਾਜਨੀਤੀ ਕਰਕੇ ਆਪਣੀ ਸਰਕਾਰ ਚੁਣਨ ਤੋਂ ਬਾਅਦ ਕਿਸ ਦਰਜੇ ਤੇ ਜਾਂ ਫਿਰ ਕਿਸ ਡੈਜ਼ਿਗਨੇਸ਼ਨ ਤੇ, ਜਾਂ ਕਹਿ ਸਕਦੇ ਅਸੀਂ ਕਿ ਵਿਨਰ ਦਾ ਵੀ ਕੋਈ ਨਾਮ ਚੇਂਜ ਕੀਤਾ ਹੋਏਗਾ, ਉਹ ਜਦੋਂ ਪਹੁੰਚੇਗਾ ਉੱਥੇ ਤੱਕ ਤਾਂ ਦੇਖਣਾ ਬਹੁਤ ਖਾਸ ਹੈ ਕਿ ਕਿੱਦਾਂ ਕਿੱਦਾਂ ਦੇ ਨਾਮ ਜਿਹੜੇ ਨੇ ਇਹਨਾਂ ਦੇ ਗੇਮਸ ਦੇ ਹੋਣਗੇ, ਇਹਨਾਂ ਦੇ ਟਾਸਕ ਦੇ ਹੋਣਗੇ। ਕੈਪਟੈਂਸੀ ਨੂੰ ਹੁਣ ਇਹਨਾਂ ਨੇ ਸਰਕਾਰ ਦਾ ਨਾਮ ਦੇ ਦਿੱਤਾ, ਸੋ ਬਹੁਤ ਲਾਜ਼ਮੀ ਹੈ ਇਹ ਦੇਖਣਾ। ਸੋ ਇਸ ਦੇ ਛੋਟੇ ਛੋਟੇ ਟੀਜ਼ਰਸ ਜਿਹੜੇ ਨੇ ਉਹ ਅਸੀਂ ਆਲਰੇਡੀ ਦੇਖ ਚੁੱਕੇ ਹਾਂ ਕਿ ਉਹ ਆਊਟ ਹੋ ਚੁੱਕੇ ਨੇ। ਸਲਮਾਨ ਖਾਨ is excited. ਜਿਹੜੇ ਹੋਰ ਵੀ ਹੋਸਟ ਜਿਹੜੇ ਨੇ ਉਹਨਾਂ ਦਾ ਜ਼ਿਕਰ ਕੀਤਾ ਸੀਗਾ ਕਿ ਤਿੰਨ ਚਾਰ ਹੋਸਟ ਜਿਹੜੇ ਹੋ ਸਕਦਾ ਕਿ ਇਸ ਸ਼ੋਅ ਨੂੰ ਹੋਸਟ ਕਰਨ ਤਾਂ ਕਿ ਵੇਰੀਏਸ਼ਨ ਬਣੇ ਰਹੇ Bigg Boss ਦੇ ਵਿੱਚ, ਲੇਕਿਨ ਇਸ ਦੇ ਬਾਰੇ ਹੁਣ ਕੋਈ ਅਪਡੇਟ ਨਹੀਂ ਆ ਰਹੀ। ਔਰ ਸਲਮਾਨ ਖਾਨ ਦੇ ਹੀ ਟੀਜ਼ਰ ਜਿਹੜੇ ਨੇ ਉਹ ਹਲਕੇ ਫੁਲਕੇ ਜਿਹੜੇ ਨੇ ਆਪਾਂ ਟੀਵੀ ਤੇ ਦੇਖ ਰਹੇ ਹਾਂ ਕਿ ਉਹ ਆਊਟ ਹੋ ਰਹੇ ਨੇ, ਚਾਹੇ ਉਹ O T T platforms ਅਸੀਂ ਖੋਲ੍ਹਦੇ ਹਾਂ ਤੇ ਉਸ ਤੇ ਵੀ Bigg Boss ਦਾ ਪ੍ਰੋਮੋ ਜਾਂ ਫਿਰ ਕਹਿ ਸਕਦੇ ਅਸੀਂ ਕਿ ਟੀਜ਼ਰ ਟੀਜ਼ ਕੀਤੇ ਜਾਂਦੇ ਨੇ, ਸੋ that ਲੋਕਾਂ 'ਚ ਇੱਕ ਕਿਉਰਿਓਸਿਟੀ ਬਣੀ ਰਹੇ, ਲੋਕਾਂ 'ਚ ਇੱਕ ਸਸਪੈਂਸ ਕ੍ਰੀਏਟ ਹੋਵੇ ਕਿ ਆਖਿਰ Bigg Boss ਦੇ ਵਿੱਚ ਇਸ ਵਾਰ ਕੀ ਹੋਵੇਗਾ। ਸੋ ਦੇਖਣਾ ਬਹੁਤ ਖਾਸ ਹੈ ਚੌਵੀ ਅਗਸਤ ਰਾਤ ਸਾਢੇ ਦਸ ਵਜੇ Jio Hotstar ਤੇ ਤੇ ਨਾਲ ਦੀ ਨਾਲ ਟੀਵੀ ਚੈਨਲ ਤੇ ਤੁਸੀਂ ਦੇਖ ਸਕਦੇ ਹੋ।